ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸੰਗਤ ਜੀ, ਫਤਿਹ ਪ੍ਰਵਾਨ ਕਰਨੀ ਜੀ। ਭਾਈ ਸਾਹਿਬ ਜੀ, ਸਤਿਗੁਰ ਦੀ ਕਿਰਪਾ ਨਾਲ, ਆਪ ਜੀ ਦੇ ਰਹਿਮਤ ਪਿਆਰ ਸਦਕਾ ਦਾਸ ਨੇ ਇੱਕ ਉਪਰਾਲਾ ਕੀਤਾ ਹੈ, ਪਿੰਡ ਖੁੰਡੇ ਵਿੱਚ ਬੇਕਰੀ ਖੋਲੀ ਹੈ, ਜੋ ਕਿ ਇੱਥੋਂ ਹਰ ਤਰ੍ਹਾਂ ਦਾ ਕੁਆਲਿਟੀ ਦਾ ਸਮਾਨ, ਜਿਸ ਤਰ੍ਹਾਂ ਕਿ ਆਪ ਜਾਣਦੇ ਹੋ, ਵੀਬਾ ਦੀਆਂ ਸੋਸਾਂ, ਜੈਮਸ, ਟੋਪਸ ਕੰਪਨੀ, ਨੂਟੇਲਾ ਵਗੈਰਾ, ਜੂਸ, ਸਭ ਕੁਝ, ਮਾਰੀਓ ਬਿਸਕੁਟ, ਮਾਰੀਓ ਰਸ, ਹੋਰ ਵੀ ਜਿੱਦਾਂ ਹਲਦੀਰਾਮ ਦਾ ਭੁਜੀਆ ਵਗੈਰਾ, ਸਭ ਕੁਝ ਇੱਥੋਂ ਤੁਹਾਨੂੰ ਅਵੇਲੇਬਲ ਮਿਲੇਗਾ ਜੀ। ਆਉਣ ਵਾਲੇ ਦਿਨਾਂ ਤੱਕ ਆਪਾਂ ਇੱਥੇ ਆਪਾਂ ਕੇਕ, ਪੇਸਟਰੀ, ਬਰਗਰ, ਸੈਂਡਵਿਚ ਸਾਰਾ ਕੁਝ ਅਵੇਲੇਬਲ ਕਰਾਵਾਂਗੇ ਤੁਹਾਨੂੰ। ਇਹ ਪਿੰਡ ਖੁੰਡਾ, ਕਾਦੀਆਂ ਰੋਡ ਚੌਂਕ ਵਿੱਚ ਦੁਕਾਨ ਹੈ ਖਾਲਸਾ ਬੇਕਰੀ, ਸੋਖੀ ਸਿਮਰਨ ਸਟੋਰ ਦੇ ਬਿਲਕੁਲ ਨਾਲ। ਉਹ ਆਪਣੀ ਦੁਕਾਨ ਹੈ, ਚਾਚਾ ਜੀ ਦੁਕਾਨ ਹੈ ਤੇ ਨਾਲ ਹੀ ਦੁਕਾਨ ਹੈਗੀ ਹੈ ਖਾਲਸਾ ਬੇਕਰੀ ਦੀ। ਤੇ ਆਪ ਜੀ ਦੇ ਚਰਨਾਂ 'ਚ ਬੇਨਤੀ ਹੈ, ਸਾਰੇ ਹੁੰਮ ਹੁਮਾ ਕੇ ਦਰਸ਼ਨ ਦਿਓ ਜੀ। ਜਰੂਰ ਵਿਜ਼ਿਟ ਕਰੋ ਇੱਕ ਵਾਰੀ ਆ ਕੇ, ਆਪਣੇ ਰਿਵਿਊ ਦਿਓ, ਸਮਾਨ ਖਰੀਦੋ, ਮਹਾਰਾਜ ਸਾਥ ਦਿਓ ਸਾਡਾ ਜੀ। ਨੰਬਰ ਹੈਗਾ ਹੈ 98151125610 ਦਾ ਨੰਬਰ ਹੈ ਜੀ। ਕਿਸੇ ਵੀ ਤਰ੍ਹਾਂ ਦਾ ਕੋਈ ਆਪ ਨੂੰ ਕੇਕ, ਪੇਸਟਰੀ ਵਗੈਰਾ ਹੋਰ ਕੋਈ ਆਰਡਰ ਹੋਵੇ, ਜਰੂਰ ਕੰਟੈਕਟ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।